ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਂ ਜੀ ਆਪਣਾ?
ਜਗਦੇਵ ਸਿੰਘ ਜੀ।
ਕਿਹੜੇ ਪਿੰਡ ਤੋਂ ਜੀ?
ਬੋਇਕਰ ਜੀ।
ਵੀਰ ਜੀ, ਅੱਜ ਤੁਸੀਂ ਪੱਤਰਕਾਰਾਂ ਨੂੰ ਸੱਦਿਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂਜੀ, ਇਹਦੇ ਬਾਰੇ ਜਾਣਕਾਰੀ ਇਹ, ਜਦੋਂ ਮੈਂ ਘਰ ਪਾਉਣ ਲੱਗਿਆ, ਸਾਡੇ ਗੁਆਂਢੀਆਂ ਰੋਕ ਕੇ ਆਏ ਜੀ।
ਉਦੋਂ ਕਿਹੜੀ ਤਰੀਕ ਸੀਗੀ?
23 ਤਰੀਕ ਸੀਗੀ ਜੀ।
ਤੇ ਕਿੰਨੇ ਜਾਣੇ ਸੀਗੇ ਜੀ ਉਹ?
ਉਹ ਜੀ ਸਾਰਾ ਟੱਬਰ ਹੀ ਸੀਗਾ ਵੈਸੇ ਤਾਂ ਜੀ। ਇੱਕ ਉਹਦਾ ਭਰਾ ਸੀਗਾ ਜੋਰਾ ਸਿੰਘ, ਇੱਕ ਬਿੱਟੂ ਸਿੰਘ, ਇੱਕ ਧਰਮ ਸਿੰਘ, ਬਾਕੀ ਬੁੜੀਆਂ ਸੀ, ਇੱਟਾਂ ਰੋੜੇ ਚਲਾਉਂਦੇ ਸਰ। ਤੇ 6:30 ਵਜੇ ਦੀ ਗੱਲ ਆ ਜੀ, ਜਦੋਂ ਮੇਰਾ ਮੁੰਡਾ ਛਡਾਉਣ ਗਿਆ, ਇਹਦੇ ਪਿੱਛੇ ਦੀ ਇਹਦੇ ਕਹੀ ਠੋਕਤੀ ਜੀ।
ਤੇ ਤੁਸੀਂ ਬੇਟੇ ਨੂੰ ਹਸਪਤਾਲ ਦਾਖਲ ਕਰਾਏ?
ਹਾਂਜੀ ਸਰ, ਮੈਂ ਹਸਪਤਾਲ ਦਾਖਲ ਕਰਾਇਆ ਜੀ।
ਤੇ ਇਸ ਮਸਲੇ ਵਿੱਚ ਤੁਸੀਂ ਥਾਣੇ ਕੋਈ ਰਿਪੋਰਟ ਲਿਖਾਈ ਆ?
ਇਹ ਤਾਂ ਬੇਹੋਸ਼ ਹੋ ਗਿਆ ਜੀ। ਮੈਂ ਹਾਂਜੀ, ਸਦਰ ਥਾਣੇ 'ਚ ਰਿਪੋਰਟ ਲਿਖਾਈ ਹੈ ਜੀ, ਸਰਜੀਤ ਸਿੰਘ ਨੇ ਲਿਖੀ ਹੈ ਜੀ।
ਹਾਂਜੀ।
ਤੇ ਉਦੋਂ ਗਾਂਹ ਨਹੀਂ ਕਿਸੇ ਨੇ ਕਾਰਵਾਈ ਕੀਤੀ। ਸਰਜੀਤ ਸਿੰਘ ਬਹੁਤ ਵੱਡਾ ਦੇਵਤਾ ਜੀ, ਮਹਾਰਾਜ ਜੀ ਅਸਲ ਵਿੱਚ।
ਤੇ ਉਹ ਉਹਨਾਂ ਨੇ ਕਿੰਨਾ ਕੋਲ ਮਾਰਕਾ ਕੀਤੀ ਸੀ?
ਉਹਨਾਂ ਨੇ ਬਲਦੇਵ ਸਿੰਘ ਆ ਕੋਈ, ਉਹਦੇ ਕੋਲੇ ਮਾਰਕਾ ਕੀਤੀ ਸੀ।
ਠੀਕ ਹੈ ਜੀ। ਤੇ ਉਹਨਾਂ ਨੇ ਮਾਰਕਾ ਕਿਹਦੇ ਕੋਲ ਕੀਤੀ?
ਸੁਖਦੇਵ ਸਿੰਘ ਕੋਲ ਕੀਤੀ ਸਰ।
ਠੀਕ ਹੈ ਜੀ। ਤੇ ਤੁਹਾਡਾ ਕੋਈ ਜਿਹੜੀ ਪੰਚਾਇਤ ਆ, ਉਹਨਾਂ ਨੇ ਕੋਈ ਨਿਬੇੜਿਆ ਕੰਮ ਕੋਈ?
ਨਹੀਂ ਜੀ, ਕੋਈ ਵੀ ਨਹੀਂ, ਦੱਸ ਪੁੱਛ ਕੋਈ ਨਹੀਂ ਕੀਤੀ, ਕੋਈ ਨਾ ਮਗਰ ਗਿਆ ਜੀ ਉੱਥੇ ਪਤਾ ਲੈਣ, ਨਾ ਸਾਡੇ ਘਰੇ ਆਇਆ ਜੀ।
ਤੇ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਜੀ?
ਅਸੀਂ ਇਨਸਾਫ ਚਾਹੁੰਦੇ ਹਾਂ ਸਰ।
ਠੀਕ ਹੈ ਜੀ।
ਤੰਗ ਬਹੁਤ ਕਰਦੇ ਨੇ।
ਭੈਣੇ, ਕੀ ਨਾਂ ਤੁਹਾਡਾ?
ਕਰਮਜੀਤ।
ਕਿਹੜੇ ਪਿੰਡ ਤੋਂ ਜੀ?
ਬਹੁਤ ਕਰਦੇ।
ਭੈਣੇ, ਜਿਹੜੀ ਤੁਹਾਡੀ ਕੋਈ ਲੜਾਈ ਹੋਈ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਲੜਾਈ ਇਹ ਵੀ ਜੀ, ਸਾਨੂੰ ਤੰਗ ਜਾਣੀ ਕਰਦੇ ਸਾਡੇ ਤੇ। ਇਹ ਤਾਂ ਪਾਣੀ ਕੱਢਣ ਹੀ ਗਏ ਸੀ ਤੇ ਜਦੋਂ ਪਾਣੀ ਕੱਢਣ ਗਏ ਤੇ ਮੁੰਡਾ ਉਹ ਬੋਲਣ ਲੱਗ ਗਿਆ ਕਿ ਤੇ ਇਹ ਮੇਰੇ ਘਰ ਵਾਲਾ।
ਕੌਣ ਜੀ?
ਉਹ ਉੱਤੋਂ ਬੋਲਣ ਲੱਗ ਗਏ ਤੇ ਮੁੰਡਾ ਜਦੋਂ ਹਟਾਉਣ ਲੱਗਾ ਆਪਣੇ ਡੈਡੀ ਨੂੰ ਵੀ ਤੂੰ ਆ ਜਾ ਥੱਲੇ, ਕੋਈ ਨਾ ਬੋਲੀ ਜਾਣਗੇ, ਇਹਨਾਂ ਨੇ ਮੇਰੇ ਮੁੰਡੇ ਸਹੀ ਕਹੀ ਮਾਰ ਕੇ ਸਿਰ ਪਾੜਤਾ।
ਜਿਨ੍ਹਾਂ ਨਾਲ ਤੁਹਾਡੀ ਲੜਾਈ ਹੋਈ, ਉਹਨਾਂ ਦਾ ਕੀ ਕੀ ਨਾਮ ਆ?
ਜੋਰਾ ਸਿੰਘ ਜੀ, ਬਿੱਟੂ ਸਿੰਘ ਤੇ ਬਸੰਤ ਸਿੰਘ, ਧਰਮ ਸਿੰਘ।
ਇਸ ਮਸਲੇ ਤੇ ਕੋਈ ਪੁਲਿਸ ਰਿਪੋਰਟ ਲਿਖਾਈ ਹੈ ਜੀ?
ਹਾਂਜੀ, ਲਿਖਾਈ ਆ।
ਤੇ ਪੁਲਿਸ ਵਾਲੇ ਕੀ ਕਹਿੰਦੇ ਸੀ?
ਕੋਈ ਸੁਣਵਾਈ ਕਰਦਾ ਵੀਰ ਜੀ ਸਾਡੀ ਤਕਰੀਬਾਂ ਦੀ।
ਇਹ ਸਰਜੀਤ ਸਿੰਘ।
ਹਾਂਜੀ, ਉਹ ਤਾਂ ਬਹੁਤ ਚੰਗਾ ਬੰਦਾ ਏ ਸਰਜੀਤ ਸਿੰਘ ਤਾਂ।
ਤੇ ਇਸ ਮਸਲੇ ਤੇ ਤੁਸੀਂ ਪੰਚਾਇਤ ਨੂੰ ਕਿਹਾ ਜੀ?
ਸਾਡੀ ਵੀ ਸੁਣਦਾ, ਸਾਡੇ ਮੁੰਡੇ ਮਗਰ ਕੋਈ ਨਹੀਂ ਗਿਆ। 8 ਦਿਨ ਦਾਖਲ ਰੱਖਿਆ ਸੀ। ਸਾਡੇ ਹੁਣ ਘਰੇ ਸਰਦਾ ਨਹੀਂ ਸੀ ਵੀਰ ਜੀ, ਸਾਡੇ ਬੱਚੇ ਇਕੱਲੇ ਸੀਗੇ ਪੜ੍ਹਦੇ ਤਾਂ। ਅਸੀਂ ਤਾਂ ਸਾਰੇ ਤਿੰਨੇ ਉੱਥੇ ਬੈਠੇ ਸੀ, ਮੁੰਡਾ, ਇਹਦਾ ਡੈਡੀ, ਮੈਂ।
ਠੀਕ ਹੈ ਜੀ।